ਮੁਰਦਾਬਾਦ! ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ।
ਹੈਲਥ ਡਿਪਾਰਟਮੈਂਟ ਵਿੱਚ ਲੰਬੇ ਸਮੇਂ ਤੋਂ ਕੰਮ ਕਰ ਰਹੇ ਨੈਸ਼ਨਲ ਹੈਲਥ ਮਿਸ਼ਨ ਦੇ ਕਰਮਚਾਰੀਆਂ ਨੇ ਐਨਐਚਐਮ ਕਰਮਚਾਰੀ ਯੂਨੀਅਨ ਪੰਜਾਬ ਵੱਲੋਂ ਸਿਵਲ ਹਸਪਤਾਲ ਵਿੱਚ ਹੜਤਾਲ ਕੀਤੀ ਅਤੇ ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ। ਐਨਐਚਐਮ ਕਰਮਚਾਰੀ ਯੂਨੀਅਨ ਨੇ ਮੰਗ ਕੀਤੀ ਕਿ ਪੰਜਾਬ ਸਰਕਾਰ ਉਹਨਾਂ ਦੀਆਂ ਜਾਇਜ਼ ਮੰਗਾਂ ਪੂਰੀਆਂ ਕਰੇ, ਦੋ ਮਹੀਨਿਆਂ ਦੀ ਤਨਖਾਹ ਦਾ ਬਕਾਇਆ ਤੁਰੰਤ ਜਾਰੀ ਕਰੇ। ਪੰਜਾਬ ਭਰ ਦੇ ਸਾਰੇ ਰਾਸ਼ਟਰੀ ਸਿਹਤ ਮਿਸ਼ਨ ਕਰਮਚਾਰੀਆਂ ਨੇ ਸਾਰੇ ਆਨਲਾਈਨ ਰਿਪੋਰਟਿੰਗ, ਰੋਜ਼ਾਨਾ ਓਪੀਡੀ ਅਤੇ ਹੋਰ ਸਾਰੇ ਡਿਪਾਰਟਮੈਂਟ ਦੇ ਕੰਮ ਪੂਰੀ ਤਰ੍ਹਾਂ ਨਾਲ ਬੰਦ ਕਰ ਦਿੱਤੇ, ਜਿਸ ਨਾਲ ਪੰਜਾਬ ਭਰ ਦੇ ਵਿੱਚ ਸਿਹਤ ਸੇਵਾਵਾਂ ਪ੍ਰਭਾਵਿਤ ਹੋਈਆਂ।
ਸਰ, ਮੈਂ ਰੁਪਿੰਦਰ ਸਿੰਘ, ਡਿਸਟ੍ਰਿਕਟ ਮਾਈਕਰੋਬਾਇਓਲੋਜਿਸਟ, ਸਿਵਲ ਹਸਪੀਟਲ ਨਵਾਂਸ਼ਹਿਰ। ਮਸਲਾ ਇਹੀ ਹੈ ਸਰ ਵੀ ਜਿਹੜੀਆਂ ਦੋ ਦੋ ਮਹੀਨੇ ਹੋ ਗਏ ਸਰ EMPLOYEES ਨੂੰ ਤਨਖਾਹਾਂ ਨਹੀਂ ਮਿਲੀਆਂ, ਤੇ ਦੇਖੋ ਪਹਿਲਾਂ ਹੀ ਅ, ਜਿਹੜੀਆਂ ਸੈਲਰੀਜ਼ ਬੜੀਆਂ ਲਿਮਟਿਡ ਨੇ ਸਾਰਿਆਂ ਦੀਆਂ, ਤੇ ਉਹਦੇ ਵਿੱਚ ਫਿਰ ਅ, ਗੁਜ਼ਾਰਾ ਤਾਂ ਕਰਨਾ ਸਰ ਔਖਾ ਹੈ ਨਾ ਪਰਿਵਾਰਾਂ ਲਈ। ਹਰ ਬੰਦੇ ਨੇ ਆਪਣੀਆਂ ਬੱਚੇ, ਹਾਂਜੀ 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 ਸਰ। ਸੋ ਮਤਲਬ ਹਰ ਬੰਦੇ ਨੇ ਆਪਣੀਆਂ ਫੀਸਾਂ ਵੀ ਦੇਣੀਆਂ, ਬੱਚਿਆਂ ਦੀਆਂ ਫੀਸਾਂ ਦੇਣੀਆਂ, ਹੋਰ ਗੁਜ਼ਾਰੇ ਕਰਨੇ, ਠੀਕ ਹੈ ਜੀ। ਸੋ ਅ, ਸਰਕਾਰ ਨੂੰ ਪਹਿਲਾਂ ਵੀ ਅਸੀਂ ਬਹੁਤ ਵਾਰੀ ਬੇਨਤੀ ਕੀਤੀ ਆ। ਇਹਨਾਂ ਨੇ ਕੀ ਕੀਤਾ, ਮਤਲਬ ਸਾਡੀਆਂ ਜਿਹੜੀਆਂ ਮਤਲਬ ਹੱਕੀ ਮੰਗਾਂ ਸੀਗੀਆਂ, ਉਹ ਵੀ ਮਤਲਬ ਤਾਂ ਮਤਲਬ ਕੀ ਦੇਣੀਆਂ, ਇਹਨਾਂ ਨੇ ਸਾਡੀਆਂ ਤਨਖਾਹਾਂ ਹੀ ਰੋਕ ਲਈਆਂ। ਸੋ ਅਸੀਂ ਬਾਰ-ਬਾਰ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਵੀ ਸਾਨੂੰ ਇੱਕ ਤਾਂ ਮਤਲਬ ਵੀ ਤਨਖਾਹਾਂ ਤਾਂ ਚਲੋ ਦੇਣ ਟਾਈਮ ਤੇ, ਪਰ ਸਾਨੂੰ ਕੱਚਿਆਂ ਨੂੰ ਜਿਨ੍ਹਾਂ ਨੂੰ ਹੈ ਉਹ ਪੱਕਿਆ ਵੀ ਕੀਤਾ ਜਾਵੇ।
ਸਤਿ ਸ਼੍ਰੀ ਅਕਾਲ ਜੀ, ਮੈਂ ਅਮਨਦੀਪ ਕੌਰ, ਇਨਫੋਰਮੇਸ਼ਨ ਅਸਿਸਟੈਂਟ, ਐਨਐਚਐਮ EMPLOYEE। ਸਾਡੀ ਮੰਗਾਂ ਤਾਂ ਸਾਰੀ ਦੁਨੀਆ ਨੂੰ ਹੀ ਹੁਣ ਅੱਜ ਕੱਲ੍ਹ ਮੈਨੂੰ ਲੱਗਦਾ ਪਤਾ ਆ ਵੀ ਸਾਡੇ ਕੱਚੇ ਮੁਲਾਜ਼ਮ ਵੀਹ ਸਾਲਾਂ ਤੋਂ ਕੰਮ ਕਰ ਰਹੇ ਆ ਤੇ ਸਰਕਾਰ ਪੱਕੇ ਨਹੀਂ ਕਰ ਰਹੀ। ਹੁਣ ਸਰਕਾਰ ਪੱਕੇ ਤਾਂ ਸਾਨੂੰ ਕੀ ਕਰਨਾ ਸੀ, ਸਾਡੇ ਦੋ ਮਹੀਨੇ ਹਰੇਕ ਇੱਦਾਂ ਹੀ ਹੁੰਦਾ ਹੈ, ਦੋ ਮਹੀਨੇ ਹੋ ਗਏ, ਤੀਜੇ ਮਹੀਨੇ ਜਾ ਕੇ ਸਾਨੂੰ ਸੈਲਰੀ ਮਿਲ ਰਹੀ ਹੈ, ਤੇ ਜੋ ਕਿ ਬਹੁਤ ਹੀ ਮੰਦਭਾਗੀ ਖਬਰ ਹੈ ਸਾਰਿਆਂ ਦੇ ਲਈ। ਨਾ ਹੀ ਉਹ ਸਾਡੀ ਸੈਲਰੀ ਜਾਰੀ ਕਰ ਰਹੀ ਹੈ ਤੇ ਨਾ ਹੀ ਸਾਡੇ ਨੂੰ ਸਾਡੇ ਜਿਹੜੇ ਸਾਡੇ ਬਣਦੇ ਹੱਕ ਹੈ ਉਹ ਦੇ ਰਹੀ ਹੈ। ਤੇ ਸਾਡੀ ਅੱਜ ਦੀ ਇਹ ਪੈਨ ਡਾਊਨ ਸਟ੍ਰਾਈਕ ਚੱਲ ਰਹੀ ਇੱਕ ਦਸੰਬਰ ਤੋਂ ਸ਼ੁਰੂ ਹੈ, ਤੇ ਸਾਡੀਆਂ ਮੰਗਾਂ ਇਹੀ ਹੈ ਵੀ ਸਾਡੀ ਜਿਹੜੀ ਸੈਲਰੀ ਹੈ ਸਾਨੂੰ ਦਿੱਤੀ ਜਾਵੇ ਤੇ ਸਾਡੇ ਕੱਚੇ ਮੁਲਾਜ਼ਮ ਜਿਹੜੇ ਪੱਕੇ ਕੀਤੇ ਜਾਣ।
ਅਣਮਿੱਥੇ ਸਮੇਂ ਲਈ?
ਅ- ਅਣਮਿੱਥੇ ਸਮੇਂ ਦੇ ਲਈ ਹੈ ਜੀ, ਕਿਉਂਕਿ ਸਾਨੂੰ ਅਸੀਂ ਸਰਕਾਰ ਨੂੰ ਪੰਦਰਾਂ ਤਰੀਕ ਤੋਂ ਮੰਗ ਪੱਤਰ ਦੇ ਰਹੇ ਹਾਂ ਵੀ ਅਸੀਂ ਇੱਕ ਤਰੀਕ ਤੋਂ ਸਟ੍ਰਾਈਕ ਕਰ ਰਹੇ ਹਾਂ। ਜਿੱਥੇ ਤੱਕ ਸਾਡੀ ਸੈਲਰੀਆਂ ਨਹੀਂ ਜਾਰੀ ਕਰ ਦਿੰਦੇ, ਦੋ ਮਹੀਨੇ ਦੀ ਸੈਲਰੀ ਸਾਡੀ ਜਾਰੀ ਨਹੀਂ ਕਰ ਦਿੰਦੇ, ਅਕਤੂਬਰ ਮਹੀਨੇ ਦੀ ਤੇ ਨਵੰਬਰ ਮਹੀਨੇ ਦੀ, ਤੇ ਉਦੋਂ ਤੱਕ ਸਾਡੀ ਤਨਖਾਹ ਜਿਹੜੀ ਸਾਡੀ ਐਜੀਟੇਸ਼ਨ ਹੈ ਇੱਦਾਂ ਹੀ ਚੱਲੂਗੀ ਜੀ।
ਤਾਂ ਹੀ ਪੋਸੀਬਲ ਹੈ ਜੇ ਅਸੀਂ ਆਪਣੀ ਏਕਤਾ ਬਣਾਏ ਰੱਖਾਂਗੇ, ਤੇ ਜਿਨ੍ਹਾਂ ਨੇ ਪੈਰ ਪੰਜਾਬ 'ਤੇ ਜਮਾਏ ਹੋਏ ਸੀ, ਜੇ ਉਹਨਾਂ ਦੇ ਪੈਰ ਉਖਾੜ ਸਕਦੇ ਆ ਤੇ ਟਾਈਮ ਆਇਆ ਤੇ ਇਹ ਸਰਕਾਰ ਨੂੰ ਵੀ ਭਜਾਉਣ ਤੇ ਅਸੀਂ ਦੇਰ ਨਹੀਂ ਲਾਉਣੀ। ਤੇ ਮੈਂ ਉਹਨਾਂ ਦੇ ਖਿਲਾਫ, ਸਰਕਾਰ ਦੇ ਖਿਲਾਫ ਦੋ ਤਿੰਨ ਨਾਰੇ ਲਾਉਂਗੀ ਤੇ ਮੈਂ ਹੋਪ ਕਰਦੀ ਹਾਂ ਸਾਰੇ ਨਾਰੇ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਪੰਜਾਬ।
ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਕੱਚੇ ਮੁਲਾਜ਼ਮ ਪੱਕੇ ਕਰੋ, ਕੱਚੇ ਮੁਲਾਜ਼ਮ ਪੱਕੇ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ।
ਇਹ ਸਾਡੇ ਮਨਦੀਪ ਕੌਰ ਦੀਦੀ ਆਈਸੀਟੀਸੀ ਦੇ ਹੈਗੇ ਕਾਉਂਸਲਰ, ਜਿਨ੍ਹਾਂ ਨੇ ਬਹੁਤ ਹੀ ਵਧੀਆ ਸਾਨੂੰ ਸਮਰਥਨ ਦਿੱਤਾ ਹੈ। ਇਹ ਪਹਿਲਾਂ ਤੋਂ ਹੀ ਜੁਝਾਰੂ ਰਹੇ ਨੇ, ਇਹਨਾਂ ਨੇ ਵੀ ਆਪਣੀ ਮੰਗਾਂ ਐਦਾਂ ਹੀ ਪ੍ਰਾਪਤ ਕੀਤੀਆਂ ਹੈ ਤੇ ਹੁਣ ਲੜ ਕੇ ਹੀ ਸੰਘਰਸ਼ ਲੈਣਾ ਪੈਣਾ ਆ। ਸਾਡੇ ਜਿਹੜੇ ਕੱਚੇ ਐਨੇ ਦਿਨਾਂ ਤੋਂ ਸੈਲਰੀਆਂ ਰੋਕੀਆਂ ਹੋਈਆਂ ਆ, ਹਰੇਕ ਵਾਰ ਇੱਕ ਆਈਐਫਐਮਐਸ ਪੋਰਟਲ ਨਵਾਂ ਸ਼ੁਰੂ ਕੀਤਾ ਆ, ਕਹਿ ਰਹੇ ਸੀ ਇਹਦੇ ਨਾਲ ਸਾਡੀ ਸੈਲਰੀ ਇੱਕ ਤਰੀਕ ਨੂੰ ਪੈ ਜਾਇਆ ਕਰੂਗੀ। ਇੱਕ ਤਰੀਕ ਨੂੰ ਤਾਂ ਕੀ ਪੈਣੀ ਸੀਗੀ, ਹੁਣ ਤਾਂ ਦੋ ਮਹੀਨੇ ਹੋ ਚੱਲੇ ਨੇ ਤੇ ਦੂਜਾ ਮਹੀਨਾ ਵੀ ਸਾਡਾ ਖਤਮ ਹੋ ਗਿਆ ਹੈ ਤੇ ਤੀਸਰਾ ਮਹੀਨਾ ਸ਼ੁਰੂ ਹੋ ਗਿਆ, ਸਾਡੀ ਸੈਲਰੀਆਂ ਨਹੀਂ ਆਈਆਂ, ਜੋ ਕਿ ਬਹੁਤ ਹੀ ਦੁੱਖ ਦੀ ਗੱਲ ਹੈ। ਅਸੀਂ ਕੱਚੇ ਮੁਲਾਜ਼ਮ ਹੈ, ਅਸੀਂ ਬੱਚਿਆਂ ਦੀ ਫੀਸਾਂ ਦੇਣੀਆਂ ਆ, ਘਰ ਦੇ ਗੁਜ਼ਾਰੇ ਕਰਨੇ ਆ, ਇੱਥੇ ਡਿਊਟੀਆਂ ਤੇ ਆਉਣਾ। ਕੋਈ ਸਾਡਾ ਸਟਾਫ ਨੰਗਲ ਤੋਂ ਆਉਂਦਾ, ਕੋਈ ਸਾਡਾ ਸਟਾਫ ਮੋਹਾਲੀ ਤੋਂ ਆਉਂਦਾ, ਕੋਈ ਫਗਵਾੜੇ ਤੋਂ ਆਉਂਦਾ। ਇਹ ਉਹ ਵੀ ਬੱਸਾਂ ਦੇ ਕਿਰਾਏ ਲਾ ਕੇ ਆਉਂਦੇ ਨੇ। ਇਹ ਜਾ ਕੇ ਬਹੁਤ ਔਖਾ ਹੋ ਰਿਹਾ। ਦੋ ਮਹੀਨੇ ਤੋਂ ਸਰਕਾਰਾਂ ਤਨਖਾਹ ਦੇ ਰਹੀਆਂ ਹੈਗੀਆਂ ਤੇ ਉਹਦੇ ਨਾਲ ਸਾਡਾ ਜਿਹੜਾ ਘਰੇਲੂ ਸਾਡਾ ਹੈਗਾ ਆ ਬਹੁਤ ਹੀ ਪ੍ਰਭਾਵਿਤ ਹੋ ਰਿਹਾ ਆ। ਇਸ ਕੰਮ ਰੋਕੀਏ, ਸਾਰਿਆਂ ਦੇ ਇਹੀ ਹੁੰਦਾ ਕਿ ਆਪਣਾ ਕੰਮ ਸਾਡਾ, ਕਿਉਂਕਿ ਸਾਡਾ ਤਾਂ ਜ਼ਿਲ੍ਹੇ ਦੇ ਵਿੱਚ ਇਹ ਹੈ ਸਮਾਂ ਨਾ ਹੀ ਅਸੀਂ ਆਪਣੇ ਕੰਮ ਰੋਕਣੇ ਚਾਹੁੰਦੇ ਆ, ਪਰ ਹੁਣ ਸਾਨੂੰ ਇਹ ਸਾਡੇ ਸੰਘਰਸ਼ ਲੜਨਾ ਪੈਣਾ, ਕਿਉਂਕਿ ਸਾਨੂੰ ਸੈਲਰੀਆਂ ਨਹੀਂ ਮਿਲ ਰਹੀਆਂ ਤੇ ਅਸੀਂ ਕੰਮ ਕਿੱਥੋਂ ਕਰ ਲੈਣੇ ਆ। ਅੱਜ ਵੀ ਅਸੀਂ ਡਿਊਟੀਆਂ ਤੇ ਆਏ ਹੋਏ ਆ, ਕਰਾਂਗੇ ਆਪਣਾ ਕੰਮ ਵੀ ਕਰਾਂਗੇ, ਪਰ ਸਾਨੂੰ ਸਾਡੀਆਂ ਮੰਗਾਂ ਜਿਹੜੀਆਂ ਸਾਨੂੰ ਦਿੱਤੀਆਂ ਜਾਣ, ਸਾਡੀਆਂ ਪੂਰੀਆਂ ਕੀਤੀਆਂ ਜਾਣ, ਸਾਨੂੰ ਸੈਲਰੀ ਜਾਰੀ ਕੀਤੀ ਜਾਵੇ। ਇਹ ਸਰਕਾਰ ਨੇ ਪੱਕੇ ਦਾ ਸਾਨੂੰ ਕੀ ਕਰਨਾ ਸੀ? ਸਾਨੂੰ ਇਕੁਅਲ ਵਰਕ ਇਕੁਅਲ ਪਰਸਾ ਸੈਲਰੀ ਜਾਰੀ ਕੀਤੀ ਜਾਵੇ ਤਾਂ ਜੋ ਅਸੀਂ ਆਪਣੇ ਕੰਮ ਦੇ ਵਿੱਚ ਰੁਸਤ।